ਹਾਂਜੀ ਦੋਸਤੋ, ਅਸੀਂ ਅੱਜ ਜਾ ਰਹੇ ਸੀ ਘੁਮਾਣ ਨੂੰ ਤੇ ਰਸਤੇ 'ਚ ਬਾਬਾ ਜੀ ਨੇ ਸ਼ਰਦਾਈ ਲਾਈ। ਆਜੋ, ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਸ਼ਰਦਾਈ ਲਾਈ ਜੀ?
ਹਾਂਜੀ ਵੀਰ ਜੀ, ਸ਼ਰਦਾਈ ਆ ਜੀ।
ਅੱਛਾ ਜੀ, ਤੇ ਕੀ ਪ੍ਰਾਈਸ ਜੀ ਇਹਦਾ?
ਵੀਰ ਜੀ, ਛੋਟਾ ਗਲਾਸ 30 ਰੁਪਏ ਦਾ ਤੇ ਵੱਡਾ ਗਲਾਸ 40 ਰੁਪਏ ਦਾ ਜੀ।
ਅੱਛਾ ਜੀ, ਤੇ ਕੀ ਕੀ ਪੈਂਦਾ ਜੀ ਇਹਦੇ ਵਿੱਚ?
ਵੀਰ ਜੀ, ਇਹਦੇ ਵਿੱਚ ਪੈਂਦੇ ਆ ਮਗਜ, ਖਸਖਸ, ਬਦਾਮ, ਕਾਜੂ, ਹਰੀ ਇਲਾਇਚੀ, ਸੌਂਫ ਤੇ ਗੁਲਾਬ ਦੇ ਫੁੱਲ ਵੀਰ ਜੀ, ਤੇ ਕਾਲੀ ਮਿਰਚ, 9-10 ਆਈਟਮਾਂ ਪੈਂਦੀਆਂ ਵੀਰ ਜੀ ਇਹਦੇ ਵਿੱਚ।
ਅੱਛਾ ਜੀ, ਤੇ ਇਹਦੇ ਫਾਇਦੇ ਕੀ ਕੀ ਜੀ?
ਵੀਰ ਜੀ, ਇਹ ਜਿਸ ਤਰ੍ਹਾਂ ਐਨਰਜੀ ਡਰਿੰਕ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂਗਾ ਪੈਂਦਾ ਹੈਗਾ। ਸਿਹਤ ਵਾਸਤੇ ਬਹੁਤ ਫਾਇਦੇਮੰਦ ਆ। ਜਿੱਦਾਂ ਆਪਣਾ HB ਘੱਟ ਆ, ਕੋਈ ਪੇਟ ਦੇ ਵਿੱਚ ਪ੍ਰੋਬਲਮ ਆ, ਜਿੱਦਾਂ ਜਿਗਰ 'ਚ ਗਰਮੀ ਹੋ ਗਈ, ਉਹਦੇ ਵਾਸਤੇ ਵੀਰ ਜੀ ਬਹੁਤ ਲਾਹੇਵੰਦ ਆ।
ਤੇ ਕਿੰਨੀ ਦੇਰ ਤੋਂ ਲਾ ਰਹੇ ਜੀ ਆਪਾਂ?
ਵੀਰ ਜੀ, ਮੈਨੂੰ ਅੱਜ 5-6 ਦਿਨ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ।
ਇਹ ਲੋਕੇਸ਼ਨ ਦੱਸੋਗੇ ਕਿਹੜੀ ਹੈ?
ਵੀਰ ਜੀ, ਇਹ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਆ, ਬਾਈਪਾਸ ਮਹਿਤੇ ਵਾਲਾ ਜਿਹੜਾ ਰੋਡ ਆ, ਬਾਈਪਾਸ ਤੇ ਆ ਵੀਰ ਜੀ ਆਪਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਕੋਈ ਨਹੀਂ ਜੀ, ਆਇਓ, ਵਿਜ਼ਿਟ ਕਰਿਓ ਇੱਥੇ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੋਂ ਸ਼ਰਦਾਈ ਦਾ ਜਿਹੜਾ ਹੈਗਾ ਡੱਫਾ ਲਾਇਓ ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।
ਵੀਰ ਜੀ, ਆ ਮਾੜਾ ਜਿਹਾ ਲੋਕੇਸ਼ਨ ਉਹ ਗੇਟ ਦੀ ਦੇ ਦਿਓ ਜੀ।
ਠੀਕ ਹੈ ਜੀ। ਲੋਕੇਸ਼ਨ ਹੈ ਜੀ, ਆਹ ਵਾਲਾ ਗੇਟ ਹੈ। ਠੀਕ ਹੈ ਜੀ।